ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣਾ ਪਹਿਲਾ ਵਲੋਗ ਬਣਾਉਣ ਜਾ ਰਹੇ ਹਾਂ। ਉਮੀਦ ਹੈ ਤੁਹਾਨੂੰ ਸਭ ਨੂੰ ਵੀਡੀਓ ਪਸੰਦ ਆਏਗੀ ਤੇ ਸਾਰੇ ਜਾਣੇ ਵੱਧ ਤੋਂ ਵੱਧ ਪਿਆਰ ਸਪੋਰਟ ਜ਼ਰੂਰ ਕਰਨਾ, ਤਾਂ ਜੋ ਇਸੇ ਤਰ੍ਹਾਂ ਦੀਆਂ ਵੀਡੀਓ ਅਸੀਂ ਤੁਹਾਡੇ ਤੱਕ ਸਾਂਝੇ ਕਰ ਸਕੀਏ। ਅਸੀਂ ਲੁਧਿਆਣੇ ਤੋਂ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਹਾਂ ਹੋਲੇ ਮਹੱਲੇ ਦੇ ਦਰਸ਼ਨ ਕਰਨ। ਜਿਵੇਂ ਆਪ ਸਭ ਦੇਖ ਰਹੇ ਹੋ, ਰਸਤੇ 'ਚ ਬਹੁਤ ਸਾਰੇ ਸੰਗਤ ਟਰਾਲੀ ਟਰੈਕਟਰ 'ਤੇ ਸਵਾਰ ਹੋ ਕੇ ਦਰਸ਼ਨ ਕਰਨ ਲਈ ਅਨੰਦਪੁਰ ਸਾਹਿਬ ਜਾ ਰਹੇ ਨੇ। ਰਸਤੇ 'ਚ ਕਾਫੀ ਜਗ੍ਹਾ ਲੰਗਰ ਵੀ ਲੱਗਿਆ ਹੋਇਆ ਸੀ। ਰਸਤੇ 'ਤੇ ਜਾਂਦੇ ਹੋਏ ਕੁਝ ਸਮੇਂ ਬਾਅਦ ਸਾਨੂੰ ਵੀ ਭੁੱਖ ਲੱਗ ਜਾਂਦੀ ਹੈ ਅਤੇ ਅਸੀਂ ਵੀ ਲੰਗਰ ਛਕਣ ਲਈ ਰੁਕ ਜਾਂਦੇ ਹਾਂ। ਫਿਰ ਅਸੀਂ ਸਿੰਘ ਨੂੰ ਭੇਜ ਦਿੰਦੇ ਹਾਂ ਅਤੇ ਉਹ ਲੰਗਰ 'ਚ ਜਲੇਬੀਆਂ ਲੈ ਆਉਂਦਾ ਅਤੇ ਅਸੀਂ ਛਕ ਲੈਂਦੇ ਹਾਂ ਅਤੇ ਫਿਰ ਆਪਣੇ ਆਪਣੇ ਘੋੜੇ 'ਤੇ ਸਵਾਰ ਹੋ ਜਾਂਦੇ ਹਾਂ ਅਤੇ ਅੱਗੇ ਵੱਲ ਚਾਲੇ ਪਾ ਦਿੰਦੇ ਹਾਂ। ਫਿਰ ਰਸਤੇ 'ਚ ਨਹਿਰ ਆ ਜਾਂਦੀ ਹੈ, ਨਹਿਰ ਦਾ ਪਾਣੀ ਬਹੁਤ ਸਾਫ਼ ਹੈ ਅਤੇ ਅਸੀਂ ਨਹਿਰੋਂ ਨਹਿਰ ਹੋ ਜਾਂਦੇ ਹਾਂ ਅਤੇ ਸਾਨੂੰ ਨਹਿਰ ਦਾ ਵਿਊ ਬਹੁਤ ਸੋਹਣਾ ਲੱਗਿਆ। ਤੁਸੀਂ ਵੀ ਸਾਰੇ ਜਾਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਇਹ ਨਹਿਰ ਦਾ ਵਿਊ ਕਿੱਦਾਂ ਦਾ ਲੱਗਿਆ। ਕਿਆ ਖੂਬਸੂਰਤ ਨਜ਼ਾਰਾ ਹੈ। ਫਿਰ ਅਸੀਂ ਹੌਲੀ ਹੌਲੀ ਅੱਗੇ ਵੱਲ ਚੱਲਦੇ ਰਹੇ ਤੇ ਅਸੀਂ ਪਹੁੰਚ ਗਏ ਬਾਬਾ ਅਜੀਤ ਸਿੰਘ ਜੀ ਦੇ ਤਬੇਲੇ। ਇੱਥੇ ਅਸੀਂ ਪਾਇਆ ਰਗੜਾ ਅਤੇ ਮੁਕਾਇਆ ਝਗੜਾ। ਕਾਫੀ ਟਾਈਮ ਰਗੜਾ ਲਾਉਣ ਤੋਂ ਬਾਅਦ ਸ਼ਰਧਾਈ ਤਿਆਰ ਹੋ ਜਾਂਦੀ ਹੈ। ਫਿਰ ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਸ਼ਰਧਾਈ ਛਕ ਲੈਂਦੇ ਹਾਂ ਤੇ ਆਪਣੇ ਪੜਾਅ 'ਤੇ ਵਾਪਿਸ ਆ ਜਾਂਦੇ ਹਾਂ। ਫਿਰ ਅਸੀਂ ਇੱਥੇ ਕੁਛ ਦੇਰ ਆਰਾਮ ਕਰਦੇ ਹਾਂ। ਆਰਾਮ ਕਰਨ ਤੋਂ ਕੁਛ ਦੇਰ ਬਾਅਦ ਅਸੀਂ ਫੋਟੋਆਂ, ਵੀਡੀਓ ਵਗੈਰਾ ਸ਼ੂਟ ਕਰਦੇ ਹਾਂ ਤੇ ਸਾਡੇ ਸਥਾਨ ਤੋਂ ਸਾਹਮਣੇ ਕਿਲ੍ਹਾ ਤਾਰਾਗੜ੍ਹ ਨਜ਼ਰ ਆਉਂਦਾ। ਇਹ ਸਥਾਨ ਇਤਿਹਾਸ। ਫੋਟੋ ਤੇ ਵੀਡੀਓ ਸ਼ੂਟ ਕਰਦੇ ਕਰਦੇ ਸ਼ਾਮ ਵੇਲਾ ਹੋ ਜਾਂਦਾ ਹੈ ਤੇ ਫਿਰ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਆ ਜਾਂਦੇ ਹਾਂ ਤੇ ਇੱਥੇ ਕਥਾ ਹੋ ਰਹੀ ਹੁੰਦੀ ਹੈ ਤੇ ਅਸੀਂ ਵੀ ਕਥਾ ਸੁਣ ਕੇ ਆਨੰਦ ਮਾਣਦੇ ਹਾਂ।
ਨਾਲ ਸਾਨੂੰ ਹੱਥ ਦੇ ਵਿੱਚ ਸੋਟਾ ਵੀ ਫੜਾਇਆ ਹੈ। ਸੋ ਜੇ ਕਿਸੇ ਨੂੰ ਤਾੜਨਾ ਹੋਵੇ ਨਾ, ਪਹਿਲਾਂ ਪਹਿਲਾਂ ਸੋਟਾ ਹੱਥ ਦੇ ਵਿੱਚ ਦੇ ਕੇ ਉਹ ਤਾੜਿਆ ਜਾਂਦਾ ਹੈ। ਤੇ ਜਦੋਂ ਜ਼ਿਆਦੀ ਗੱਲ ਵੱਧ ਜਾਵੇ, ਫਿਰ ਅਣੀ ਬਣੇ ਤੋ ਕਮੀ ਨਾ ਕਰਨਾ, ਹੋਏ ਹਰੋਰ ਆਗਾ ਹੋਏ ਲੜਨਾ। ਸੋ ਗੁਰੂ ਪੰਥ ਖਾਲਸਾ ਜੀ, ਉਹਨਾਂ ਭੁਜੰਗੀਆਂ ਸਿੰਘਾਂ ਨੇ ਹੱਥਾਂ ਦੇ ਵਿੱਚ ਮੋਟੇ-ਮੋਟੇ ਸੋਟੇ ਤੇ ਗਲਾਂ ਦੇ ਵਿੱਚ ਖੰਡੇ ਪਾਏ ਹੋਏ ਹਨ।
ਕਈ ਫਿਰੈ ਕਈ ਰਹੈ ਗੁਰਦੁਆਰੇ।
ਜਿਸ ਤਰ੍ਹਾਂ ਅੱਜ ਵੀ ਅਸੀਂ ਕਈ ਤਾਂ ਛਾਉਣੀਆਂ ਦੇ ਵਿੱਚ ਰਹਿੰਦੇ ਹਾਂ, ਕਈ ਚੱਕਰਵਰਤੀ ਦਲ ਪੰਥ ਦੀ ਸੇਵਾ ਕਰ ਰਹੇ ਹਾਂ ਤੇ ਕੋਈ ਸਿੰਘ ਘਰਾਂ ਦੇ ਵਿੱਚ ਰਹਿ ਰਿਹਾ ਹੈ। ਗੁਰੂ ਖਾਲਸਾ ਜੀ, ਕਮਾਈ ਸਾਰਿਆਂ ਦੀ ਓਨੀ ਹੀ ਹੈ, ਕਿਸੇ ਦੀ ਵੱਧ ਨਹੀਂ, ਕਿਸੇ ਦੀ ਘੱਟ ਨਹੀਂ। ਦਲਾਂ ਪੰਥਾਂ ਪੜਾਵਾਂ ਘਰਾਂ ਦੇ।
ਹੁਣ ਅਸੀਂ ਬਾਜ਼ਾਰ ਆ ਜਾਵਾਂਗੇ ਤੇ ਇੱਥੇ ਇੱਕ ਕਾਰਟ ਖਾਲਸਾ ਜੀ ਦੀ ਲੱਗੀ ਹੁੰਦੀ। ਫਿਰ ਅਸੀਂ ਟਿੱਕੀ ਵਾਲੇ ਦਹੀਂ ਭੱਲੇ ਖਾ ਲੈਂਦੇ ਹਾਂ। ਥੋੜ੍ਹਾ ਅੱਗੇ ਜਾ ਕੇ ਦੇਖਦੇ ਹਾਂ ਕਿ ਇੱਕ ਸਾਈਡ 'ਤੇ ਸਿੰਘ ਸੇਵਾ ਕਰਦੇ ਹੋਏ ਦਿਖਾਈ ਦਿੰਦੇ ਹਨ। ਉਹ ਸੰਗਤ ਜੀ ਦੇ ਟੁੱਟੇ ਹੋਏ ਜੋੜੇ ਤੇ ਬੈਗਾਂ ਦੀਆਂ ਜਿੱਪਾਂ ਵਗੈਰਾ ਠੀਕ ਕਰ ਰਹੇ ਸੀ।
ਫਿਰ ਅਸੀਂ ਹੌਲੀ ਹੌਲੀ ਤੁਰਦੇ ਤੁਰਦੇ ਮਹਾਂਕਾਲ ਸਿੰਘ ਜੀ ਕੋਲ ਪਹੁੰਚ ਜਾਂਦੇ ਹਾਂ ਤੇ ਅਸੀਂ ਇਹਨਾਂ ਕੋਲ ਇੱਕ ਨਾਗਣੀ ਤੇ ਬਰਛਾ ਤਿਆਰ ਕਰਵਾ ਲੈਂਦੇ ਹਾਂ। ਨਾਗਣੀ ਨੂੰ ਤਿਆਰ ਕਰਦੇ ਕਾਫੀ ਟਾਈਮ ਲੱਗਦਾ ਹੈ ਤੇ ਨਾਗਣੀ ਤਿਆਰ ਹੋਣ ਤੋਂ ਬਾਅਦ ਅਸੀਂ ਆਪਣੇ ਪੜਾਅ 'ਤੇ ਆ ਜਾਂਦੇ ਹਾਂ। ਇਸ ਤਰ੍ਹਾਂ ਅੱਜ ਦਾ ਦਿਨ ਬੀਤ ਜਾਂਦਾ ਹੈ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।